ਗਾਇਸ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਆ ਬੇਟੀ ਕਿੱਦਾਂ ਵੇ ਹੈ? ਇੱਧਰ ਗੁੱਡ ਮਾਰਨਿੰਗ ਨਹੀਂ ਕਹਿਣਾ? ਇੱਧਰ ਨਹੀਂ, ਅੱਜ ਨਹੀਂ ਬੋਲਣਾ। ਕਿਉਂ, ਅੱਜ dhund ਪਈ ਹੈ ਬਾਹਰ? Gurleen, ਇੱਧਰ dhund ਪੈ ਗਈ ਅੱਜ। ਅੱਜ ਕੋਟੀ ਕਢਾ ਦਿੱਤੀ। ਇਹ ਮੇਰੇ ਨਾਲ ਗੁੱਸੇ ਹੋਇਆ। ਗਾਇਸ, dhund ਪਈ ਆ ਬਾਹਰ, ਤੁਹਾਨੂੰ ਦਿਖਾਉਂਦੇ ਆ।
ਕਿਤੇ ਹੋ ਗਿਆ ਜਾ।
ਓਹ ਹੋ ਹੋ ਹੋ, ਕਿੰਨੀ dhund ਪਈ ਬਾਹਰ। ਦੁਕਾਨੇ ਗਈ ਸੀ, ਹੁਣ ਜੀ ਗਿਆ ਸੀ ਤੂੰ?
ਹੁਣ ਤਾਂ ਕਹਿੰਦੇ ਉਹ ਬਬਲੂ ਤੇ ਦੇਣਾ ਤਾਂ ਦੁਕਾਨੇ ਆਉਂਗੇ।
ਸਵੇਰੇ ਹੀ ਇਹ ਕੰਮ ਆ, ਸਵੇਰੇ ਹੀ ਦੌੜ ਜਾਣਾ ਤੂੰ। ਇੱਧਰ ਆ।
ਆਟਾ ਗੁੰਨ੍ਹਿਆ?
ਨਹੀਂ ਗੁੰਨ੍ਹਾ। ਇੱਧਰ ਮੈਨੂੰ ਬਾਏ ਨਹੀਂ ਕਰਨੀ। ਇੱਧਰ ਮੈਨੂੰ ਬਾਏ ਨਹੀਂ ਕਰਨੀ ਇੱਧਰ। ਬਾਏ ਗੀਨ। ਇੱਧਰ ਪਰੌਂਠੇ ਖਾਣੇ ਆ ਇੱਧਰ। ਫਿਰ ਮੈਨੂੰ ਪਕੌੜੇ ਕੱਢਣ ਦਓਗੇ ਚਾਰ ਕੁ?
ਕੱਢ ਦੇ।
ਹੈਂ?
ਕੱਢ ਦੇ।
ਫਿਰ ਤੁਸੀਂ ਕਹਿਣਾ ਤੂੰ ਤਾਂ ਅੱਗੇ ਮਸੀਂ ਸਹੀ ਹੋਈ ਆ। ਹੈਂ?
ਕੱਢ ਦੇ।
ਗਾਇਸ, Gurleen ਚਲਾ ਗਿਆ ਸਕੂਲੇ ਤੇ ਅਸੀਂ ਹੁਣ ਬਣਾ ਲਈਏ ਰੋਟੀ। ਮੰਮੀ ਨੂੰ ਦੇਣੇ ਆ ਬਣਾ ਕੇ ਪਰੌਂਠੇ। ਗਾਇਸ, ਜੀਰੇ ਨੂੰ ਮਾੜਾ ਜਿਹਾ ਅਸੀਂ ਭੁੰਨ ਲਿਆ, ਭੁੰਨ ਕੇ ਇਹਨੂੰ ਕ੍ਰਸ਼ ਕਰਕੇ ਤੇ ਅਸੀਂ ਲੂਣ ਵਿੱਚ ਪਾ ਲੈਣਾ ਆ। ਇਹਦੇ ਲਾਉਣੇ ਪਰੌਂਠੇ। ਗਾਇਸ, ਲੋਕੀ ਚਾਹ ਨਾਲ ਤੇ ਦਹੀਂ ਨਾਲ ਪਰੌਂਠੇ ਖਾਂਦੇ ਆ, ਤਾਂ ਰਵੀ ਦਾਲ ਨਾਲ ਪਰੌਂਠੇ ਖਾਂਦੇ ਆ। ਓਹੋ, ਰਵੀ ਆ, ਫਿਰ ਖਾਣੇ ਤਾਂ ਹੈਗੇ ਹੀ ਆ। ਨਾ ਮੇਰੀ ਗੱਲ ਸੁਣੋ, ਆ ਦਾਲ ਨਾਲ ਕੌਣ ਖਾਂਦਾ? ਇੱਧਰ, ਦਾਲ ਨਾਲ ਕੌਣ ਖਾਂਦਾ ਪਰੌਂਠੇ? ਹੈਂ? ਰਵੀ ਖਾਂਦਾ। ਗਾਇਸ, ਰਵੀ ਨੇ ਰੋਟੀ ਖਾਣ ਲਈ ਆ ਤੇ ਮੈਂ ਚਾਹ ਨਾਲ ਇੱਕ paratha, ਸਿਰਫ ਇੱਕ। ਚਲੋ, ਚਲੋ, ਚਲੋ। ਰਵੀ ਦੇਖਣ ਡਿਆ ਫਿਲਮ। ਉਹ ਕਿਹੜੀ ਫਿਲਮ ਆ ਇਹ? ਪਤਾ ਹੀ ਨਹੀਂਗਾ, ਉਹਦੀ ਦੇਖੀ ਜਾਂਦੇ ਆ। ਹੈਂ?
ਗਾਇਸ, ਇੱਥੇ ਮੈਂ ਚਾਹ ਨਾਲ ਅਦਰਕ ਦਾ ਪਰੌਂਠਾ ਠੂਸ ਲਾਂ ਛੇਤੀ ਛੇਤੀ। ਪਕੌੜੇ ਵੀ ਖਾਣੇ ਫੇਰ। ਅਭੀ ਤੁਹਾਨੂੰ ਪਰੌਂਠੇ ਕਾਹਦੇ ਨਾਲ ਸੋਹਣੇ ਲੱਗਦੇ? ਦਹੀਂ ਨਾਲ, ਚਾਹ ਨਾਲ?
ਮਿਕਸ ਜਿਹਾ ਹੀ ਆ।
ਮਿਕਸ ਦੇ। ਮੈਨੂੰ ਦਹੀਂ ਨਾਲ ਨੀ ਸੋਹਣੇ ਲੱਗਦੇ, ਮੈਨੂੰ ਚਾਹ ਨਾਲ, ਜਿਹੜੇ ਮਰਜ਼ੀ ਹੋਣ। ਗਾਇਸ, ਮੈਂ ਕੱਢਣ ਲੱਗੀ ਪਕੌੜੇ ਦੋ ਕੁ। ਇੱਧਰ ਚਾਹ ਰੱਖੀ ਆ, ਇੱਧਰ ਫਰਾਈ ਪੈਨ ਵਿੱਚ ਤੇਲ। ਮੇਰੇ ਗੰਢਿਆਂ ਵਾਲੇ ਫੇਵਰਟ ਪਕੌੜੇ। ਜਿੱਦਾਂ ਕਿ ਗਾਇਸ, ਜੇ ਬੁਖਾਰ, ਮਤਲਬ ਕਿ ਜਿੱਦਾਂ ਬੁਖਾਰ ਉਤਰਦਾ ਆ ਨਾ, ਜਿੱਦਾਂ ਜੀ ਕਰਦਾ ਕਿਸੇ ਦਾ ਕੋਈ ਚੀਜ਼ ਖਾਣ ਨੂੰ। ਮੇਰਾ ਬੁਖਾਰ ਉਤਰਿਆ ਤਾਂ ਮੇਰਾ ਜੀ ਕੀਤਾ ਮੈਂ ਪਕੌੜੇ ਖਾਵਾਂ। ਸ਼ਦੈਣ ਹੋ ਗਿਆ। ਜਿੱਦਾਂ ਗਾਇਸ ਕਿ ਜਦ ਬੁਖਾਰ ਉਤਰਦਾ ਆ ਤੇ ਕਿਸੇ ਦਾ ਜੀ ਕਰਦਾ ਕੁਛ ਖਾਣ ਨੂੰ, ਤੇ ਮੇਰਾ ਖਾਣ ਨੂੰ ਕੀਤਾ ਪਕੌੜੇ। ਮੇਰਾ ਜੀ ਕਰਦਾ ਸੀ ਪਕੌੜਿਆਂ ਤਾਂ ਮੈਂ ਇਸ ਕਰਕੇ ਕੱਢੇ ਆ ਗੰਢਿਆਂ ਵਾਲੇ ਪਕੌੜੇ। ਤੇ ਮੈਂ ਹੁਣ ਪਕੌੜੇ ਖਾ ਲਈਏ, ਤਾਂ ਮਿਲਦੇ ਆ ਤੁਹਾਨੂੰ ਨੈਕਸਟ vlog ਵਿੱਚ, ਇਸ ਲਈ ਬਾਏ ਬਾਏ।